ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ਹਿਬਾਜ਼ ਖਾਨ। ਮਲੇਰਕੋਟਲਾ ਕੁਝ ਕੁ ਵਿਅਕਤੀਆਂ ਵੱਲੋਂ ਕਾਲੀ ਮਾਤਾ ਮੰਦਰ ਤੇ ਕਬਜ਼ੇ ਦੀ ਨੀਅਤ ਨਾਲ ਆਏ ਪੁਲਿਸ ਪ੍ਰਸ਼ਾਸਨ ਵੱਲੋਂ ਮੰਦਰ ਤੇ ਕੱਢਿਆ ਬਾਹਰ। ਸਥਾਨਕ ਮਤਲਬ ਕਾਲੀ ਮਾਤਾ ਮੰਦਰ ਵਿਖੇ ਹਾਲ ਹੀ 'ਚ ਵਾਪਰੀ ਘਟਨਾਵਾਂ ਸੰਬੰਧੀ ਮਲੇਰਕੋਟਲਾ ਪੁਲਿਸ ਵੱਲੋਂ ਅਧਿਕਾਰਿਤ ਬਿਆਨ ਜਾਰੀ ਕਰਦਿਆਂ ਡੀਐਸਪੀ ਮਾਨਵਜੀਤ ਸਿੰਘ ਜੀ ਨੇ ਕਿਹਾ ਕਿ ਇਸ ਮਾਮਲੇ ਦੀ ਪੂਰੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਪੁਲਿਸ ਵੱਲੋਂ ਹਰੇਕ ਪੱਖ ਤੋਂ ਤਫਤੀਸ਼ ਕਰ ਰਹੀ ਹੈ ਤਾਂ ਜੋ ਕਿ ਤੱਥਾਂ ਦੀ ਪੂਰੀ ਪੜਤਾਲ ਹੋ ਸਕੇ ਅਤੇ ਸੱਚ ਸਾਹਮਣੇ ਆ ਸਕੇ। ਇਸ ਮੌਕੇ ਡੀਐਸਪੀ ਨੇ ਹੋਰ ਕੀ ਮਤਲਬ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ।
ਹਾਂਜੀ ਹਾਂਜੀ।
ਉਸ ਤੋਂ ਬਾਅਦ
ਇਹ ਬਿਮਾਰ ਹੋ ਗਏ ਸੀਗੇ।
ਉਸ ਤੋਂ ਬਾਅਦ ਇਹਨਾਂ ਜਗ੍ਹਾ ਕੌਣ ਆਇਆ?
ਇਹ ਆਪਣੇ ਇੱਥੋਂ ਜੀ ਅਣਪਛਾਤੇ ਬੰਦੇ
ਤੇ ਇਹਨਾਂ ਦੇ ਕੋਈ ਜਾਣ
ਜਾਣ ਪਹਿਚਾਣ ਵਾਲੇ ਨਹੀਂ। ਇਹਨਾਂ ਨੂੰ ਵਿਹਲਾ ਦੇਖ ਕੇ ਤੇ
ਨਹੀਂ, ਇਹਨਾਂ ਦੇ ਕੋਈ ਜਿਵੇਂ ਆਹ ਸਾਰੇ
ਨਹੀਂ, ਉਦੋਂ ਕੋਈ ਉਦੋਂ ਕੋਈ ਕੁਦਰਤੀ ਹੈ ਨਹੀਂ ਸੀਗਾ। ਆਪੋ ਆਪੋ ਆਪਣੇ ਕੰਮਾਂ ਦਾ ਲੈ ਕਿਹੜਾ ਆਹ ਆਪਣੇ ਪਹੀ ਪਹੀ ਉਹ ਲੈ ਜਿਹੜੀ ਪਹੀ ਤੇ ਬੰਦਾ ਹਰਿਦੁਆਰ ਤੋਂ ਪਿਆ ਹੋਇਆ ਜੀ ਇਹਨਾਂ ਦੇ ਆਪਣੇ
ਰਣਜੀਤ ਕੌਣ ਸੀ ਮੌਕੇ ਤੇ?
ਅੱਜ ਵਕਤ ਕਰੀਬ ਬਾਰਾਂ ਵਜੇ ਸਾਨੂੰ ਸੂਚਨਾ ਪ੍ਰਾਪਤ ਹੋਈ ਕਿ ਕਾਲੀ ਮਾਤਾ ਮੰਦਿਰ ਨੇੜੇ ਬੱਸ ਸਟੈਂਡ ਮਲੇਰਕੋਟਲਾ ਵਿਖੇ ਕੁਝ ਵਿਅਕਤੀਆਂ ਵੱਲੋਂ ਮੰਦਿਰ ਵਿੱਚ ਦਾਖਲ ਹੋ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਦੇ ਸਬੰਧ ਵਿੱਚ ਸਾਰੀ ਪੁਲਿਸ ਫੋਰਸ ਉੱਥੇ ਪਹੁੰਚੀ, ਐਸਐਚਓਸ ਸਮੇਤ ਸਾਰੀ ਫੋਰਸ ਉੱਥੇ। ਅਸੀਂ ਸਾਰਾ ਜਿਹੜਾ ਮਾਹੌਲ ਹੈ ਉਸ ਨੂੰ ਦੇਖਦੇ ਹੋਏ ਉੱਥੇ ਅਸੀਂ ਸਾਰੀ ਗੱਲਬਾਤ ਕੀਤੀ ਤੇ ਸਾਨੂੰ ਇਨੀਸ਼ੀਅਲੀ ਜਿਹੜਾ ਮਾਹੌਲ ਸੀ ਉਹ ਕੁਝ ਤਣਾਅਪੂਰਨ ਸੀ। ਜਿਹੜੀ ਮੈਂਬਰ ਕਮੇਟੀ ਜਿਹੜੀ ਆਲਰੇਡੀ ਉੱਥੇ ਕਰੰਟ ਸੀ, ਉੱਥੇ ਮੌਜੂਦ ਸੀ ਤੇ ਕੁਝ ਵਿਅਕਤੀ ਬਾਹਰੋਂ ਉੱਥੇ ਦਾਖਲ ਹੋ ਗਏ ਸੀ ਤੇ ਮੌਕੇ ਤੇ ਅਸੀਂ ਇਮੀਡੀਏਟ ਕਾਰਵਾਈ ਕਰਦੇ ਹੋਏ ਜਿਹੜੇ ਸਾਰੇ ਮਾਹੌਲ ਨੂੰ ਅਸੀਂ ਸ਼ਾਂਤਮਈ ਬਣਾਇਆ ਤੇ ਹੁਣ ਜਿਹੜਾ ਸਾਰਾ ਉੱਥੇ ਦਾ ਮਾਹੌਲ ਹੈ ਉਹ ਬਿਲਕੁਲ ਠੀਕ ਹੈ ਤੇ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜਿਹੜਾ ਮਾਹੌਲ ਨੂੰ ਸ਼ਾਂਤੀਪੂਰਵਕ ਬਣਾਇਆ ਰੱਖਿਆ ਜਾਵੇ ਤੇ ਹੁਣ ਜਿਹੜੀ ਉੱਥੇ ਆਲਰੇਡੀ ਕਮੇਟੀ ਹੈ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਐਫ ਆਈ ਆਰ ਦਰਜ ਰਜਿਸਟਰ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।